ਭਵਾਨੀਗੜ੍ਹ ਬੀਤੀ ਰਾਤ ਸ਼ਹਿਰ ਦੇ ਨਵੇਂ ਬੱਸ ਸਟੈਂਡ ਦੇ ਨੇੜੇ ਪਟਿਆਲਾ ਰੋਡ ਤੇ ਸਥਿਤ ਇੱਕ ਕਬਾੜ ਦੀ ਦੁਕਾਨ ਨੂੰ ਭਿਆਨਕ ਅੱਗ ਲੱਗ ਗਈ। ਭਾਵੇਂ ਅੱਗ ਲੱਗਣ ਦੇ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ, ਪਰ ਘਟਨਾ ਵਿੱਚ ਦੁਕਾਨਦਾਰ ਦਾ ਲੱਖਾਂ ਰੁਪਏ ਦਾ ਨੁਕਸਾਨ ਹੋਣ ਦਾ ਅਨੁਮਾਨ ਹੈ। ਘਟਨਾ ਸੰਬੰਧੀ ਜਾਣਕਾਰੀ ਦਿੰਦੇ ਹੋਏ ਸ਼ਹਿਰ ਦੇ ਮੌਜੂਦਾ ਕੌਂਸਲਰ ਦੇਵੀ ਵਿੱਦਿਆ ਦੇਵੀ ਦੇ ਪੁੱਤਰ ਮਲਕੀਤ ਸਿੰਘ ਵਾਸੀ ਗਾਂਧੀ ਨਗਰ ਭਵਾਨੀਗੜ੍ਹ ਨੇ ਦੱਸਿਆ ਕਿ ਬੀਤੀ ਰਾਤ ਰੋ ਹਰ ਰੋਜ਼ ਦੀ ਤਰ੍ਹਾਂ ਕਰੀਬ ਅੱਠ ਕੁ ਵਜੇ ਆਪਣੀ ਕਬਾੜ ਦੀ ਦੁਕਾਨ ਬੰਦ ਕਰਕੇ ਘਰੇ ਚਲਾ ਗਿਆ ਸੀ, ਜਿਸ ਮਗਰੋਂ ਇੱਕ ਡੇਢ ਘੰਟੇ ਬਾਅਦ ਕਿਸੇ ਨੇ ਫੋਨ ਕਰਕੇ ਦੱਸਿਆ ਕਿ ਉਸ ਦੀ ਦੁਕਾਨ ਨੂੰ ਅੱਗ ਲੱਗ ਗਈ। ਮਲਕੀਤ ਸਿੰਘ ਨੇ ਦੱਸਿਆ ਕਿ ਸੂਚਨਾ ਮਿਲਣ ਤੇ ਮੌਕੇ ਤੇ ਪਹੁੰਚੇ ਤਾਂ ਦੁਕਾਨ 'ਚ ਭਿਆਨਕ ਲੱਗੀ ਲੱਗੀ ਅੱਗ ਲੱਗੀ ਹੋਈ ਸੀ ਤੇ ਅੱਗ ਦੇ ਭਾਂਬੜ ਉੱਠ ਰਹੇ ਸਨ, ਲੱਟ-ਲੱਟ ਸਮਾਨ ਮੱਚ ਰਿਹਾ ਸੀ। ਅੱਗ ਲੱਗਣ ਦਾ ਕਾਰਨ ਦੁਕਾਨ ਦਾ 'ਚ ਵੱਡੇ ਪੱਧਰ ਤੇ ਪਿਆ ਕਬਾੜ ਦਾ ਸਮਾਨ ਸੜ ਕੇ ਸੁਆਹ ਹੋ ਗਿਆ। ਇਸ ਦੌਰਾਨ ਹਲ ਹਾਲਾਂਕਿ ਫਾਇਰ ਬ੍ਰਿਗੇਡ ਦੀਆਂ ਦੋ ਗੱਡੀਆਂ ਪਾਣੀ ਦੇ ਟੈਂਕਰਾਂ ਦੀ ਮਦਦ ਨਾਲ ਅੱਧੀ ਰਾਤ ਤੱਕ ਅੱਗ ਬੁਝਾਉਣ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਉਦੋਂ ਤੱਕ ਕਾਫੀ ਦੇਰ ਹੋ ਚੁੱਕੀ ਸੀ। ਦੁਕਾਨਦਾਰ ਮਲਕੀਤ ਸਿੰਘ ਨੇ ਦੱਸਿਆ ਕਿ ਅੱਗ ਦੀ ਘਟਨਾ ਕਾਰਨ ਉਸ ਦਾ ਦਸ ਤੋਂ ਗਿਆਰਾਂ ਲੱਖ ਰੁਪਏ ਦਾ ਨੁਕਸਾਨ ਹੋ ਗਿਆ। ਰਿਪੋਰਟ ਰਾਜ ਖੁਰਮੀ ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ।
ਇਹ ਭਰਿਆ ਹੋਇਆ ਸੀ ਉੱਪਰ ਦੀ ਜੀ, ਉਹਦਾ ਸਾਰਾ ਉੱਪਰ ਦੀ ਭਰਿਆ ਹੋਇਆ ਸਾਰਾ।
ਹੋਰ ਤਾਂ ਨਹੀਂ ਕੁਛ?
ਬਸ ਇਹੀ ਹੈ ਜੀ ਜੋ ਇਹਨਾਂ ਦਾ ਹੈਗਾ, ਬਾਕੀ ਤੁਸੀਂ ਦੱਸ ਦਿਓ ਜੀ। ਇਹ ਭਰਿਆ ਹੋਇਆ ਸੀ ਉੱਪਰ ਦੀ ਜੀ, ਉਹਦਾ ਸਾਰਾ ਉੱਪਰ ਦੀ।
ਹਾਂਜੀ, ਆਪਣਾ ਨਾਮ ਜੀ?
ਮਲਕੀਤ ਸਿੰਘ ਜੀ।
ਮਲਕੀਤ ਸਿੰਘ ਜੀ, ਕੀ ਗੱਲਬਾਤ ਹੋਈ ਹੈ ਜੀ?
ਇਹ ਰਾਤ ਆਪਣਾ ਅੱਗ ਲੱਗ ਗਈ ਜੀ ਉਰੇ।
ਅੱਛਾ ਜੀ, ਕਿਸ ਤਰ੍ਹਾਂ ਲੱਗੀ ਅੱਗ ਇਹ?
ਪਤਾ ਨਹੀਂ ਲੱਗਿਆ, ਅਚਾਨਕ ਹੀ ਅੱਗ ਲੱਗ ਗਈ ਜੀ।
ਅੱਛਾ।
ਹਾਂ ਜੀ, ਦਸ ਬਾਰਾਂ ਲੱਖ ਦਾ ਮੇਰਾ ਸਮਾਨ ਸੀ ਜੀ।
ਕਿੰਨੇ ਕੁ ਵਜੇ ਪਤਾ ਲੱਗਿਆ ਤੁਹਾਨੂੰ?
ਇਹ ਨੌ ਕੁ ਵਜੇ ਸਾਨੂੰ ਪਤਾ ਲੱਗਿਆ ਜੀ।
ਤੇ ਉਹਦੇ ਤੁਸੀਂ ਚਲੇ ਗਏ ਦੀ ਦੁਕਾਨ ਵਧਾ ਕੇ?
ਅੱਛਾ ਹਾਂ ਜੀ, ਦੁਕਾਨ ਵਧਾ ਕੇ ਅਸੀਂ ਵਗ ਗਏ ਤੇ ਜੀ ਹਲੇ ਘਰੇ ਘਰੇ ਜਾ ਕੇ ਹਲੇ ਇੱਕ ਰੋਟੀ ਬੁਰਕੀ 'ਚ ਮੂੰਹ 'ਚ ਪਾਉਣੀ ਤੀ, ਉਹ ਸਾਨੂੰ ਫੋਨ ਆ ਗਿਆ ਨਾਲ ਦੀ ਨਾਲ, ਕਹਿੰਦਾ ਅੱਗ ਲੱਗ ਗਈ ਤੁਹਾਡੇ ਗੋਦਾਮ 'ਚ।
ਠੀਕ ਠੀਕ ਹੈ ਜੀ, ਫਿਰ ਮੌਕੇ 'ਤੇ ਫਾਇਰ ਬ੍ਰਿਗੇਡ ਪਹੁੰਚੀ?
ਹਾਂਜੀ, ਇਹ ਪਹੁੰਚਿਆ, ਅੱਠ ਗੱਡੀਆਂ ਪਹੁੰਚੀਆਂ ਜੀ, ਅੱਠੇ ਗੱਡੀਆਂ ਨੇ ਬੁਝਾਈ ਹੈ ਜੀ ਸਾਰੀ ਅੱਗ।
ਪੁਲਿਸ ਪ੍ਰਸ਼ਾਸਨ ਪਹੁੰਚਿਆ?
ਪੁਲਿਸ ਨਹੀਂ ਪੁਲਿਸ ਨਹੀਂ ਆਈ ਜੀ।
ਅੱਛਾ ਜੀ।
ਹਾਂਜੀ।
ਕੀ ਮੰਗ ਕਰਦੇ ਹੋ ਤੁਸੀਂ?
ਸਾਡੀ ਸਰਕਾਰ ਤੋਂ ਇਹੀ ਮੰਗ ਹੈ, ਜਿੰਨਾ ਸਾਡਾ ਨੁਕਸਾਨ ਹੋਇਆ ਦਸ ਬਾਰਾਂ ਲੱਖ ਦਾ, ਅਸੀਂ ਇਹੀ ਮੰਗ ਕਰਦੇ ਹਾਂ।
ਕੀ ਕੀ ਚੀਜ਼ਾਂ ਉਰੇ ਫੁੱਟੀਆਂ ਨੇ?
ਉਰੇ ਮੇਰਾ ਪਲਾਸਟਿਕ, ਟਾਇਰ, ਟੀਪਾਂ, ਸਾਰਾ ਕੁਛ, ਲੋਹਾ ਜੀ, ਸਾਰਾ ਦੇਖ ਲਓ, ਸਾਰਾ ਜਲਿਆ ਪਿਆ ਜੀ।
ਜੀ, ਆਪਣਾ ਨਾਮ ਜੀ?
ਵਿੱਦਿਆ ਦੇਵੀ ਐਮਸੀ ਜੀ, ਵਾਰਡ ਨੰਬਰ ਚੌਦਾਂ ਤੋਂ ਐਮਸੀ ਹਾਂ ਜੀ ਮੈਂ ਮੌਜੂਦਾ।
ਅੱਛਾ, ਕੀ ਗੱਲ ਹੋਈ ਹੈ ਜੀ?
ਜੀ ਗੱਲ ਆਪਣੇ ਬੇਟੇ ਨੇ ਦੁਕਾਨ ਕਰੀ ਤੇ ਅੱਜ ਪੰਜ ਛੇ ਮਹੀਨਿਆਂ ਦੀ ਦੁਕਾਨ ਕਰੀ ਹੋਈ ਤੀ। ਦੁਕਾਨ ਕਰੀ ਦੀ ਅਚਾਨਕ ਵੀ ਬੇਟੇ ਸਾਡੇ ਵੀ ਅੱਠ ਕੁ ਸਾਢੇ ਅੱਠ ਕੁ ਵਜੇ ਘਰੇ ਆ ਗਏ ਨੇ। ਰੋਟੀ ਉਹਨਾਂ ਦੇ ਹੱਥ 'ਚ ਹੀ ਖਾਧੀ ਏ ਤਾਂ ਮਗਰੋਂ ਅਚਾਨਕ ਹੀ ਫੋਨ ਆ ਗਿਆ ਵੀ ਤੁਹਾਡੇ ਗੋਦਾਮ ਨੂੰ ਅੱਗ ਲੱਗ ਗਈ ਏ। ਅਸੀਂ ਫਿਰ ਭਾਈ ਅ, ਆਪਣੇ ਸਰਕਾਰ ਨੂੰ, ਉਹਨਾਂ ਨੂੰ ਗੱਡੀਆਂ ਵਾਲਿਆਂ ਨੂੰ, ਜੋ ਅੱਗ ਬੁਝਾਉਣ ਵਾਲੇ ਨੇ, ਉਹਨਾਂ ਨੂੰ ਪਲੀ ਫੋਨ ਕੀਤਾ ਵੀ ਭਾਈ ਸਾਡਾ ਬਹੁਤ ਜਲਦੀ ਜਲਦੀ ਗੱਡੀਆਂ ਪਹੁੰਚਾਓ, ਪਰ ਉਹਨਾਂ ਨੇ ਗੱਡੀਆਂ ਬਹੁਤ ਜਲਦੀ ਆਈਆਂ ਨੇ, ਸੰਗਰੂਰ ਤੋਂ ਆਈਆਂ ਨੇ। ਆਉਂਦਿਆਂ ਨੂੰ ਟਾਈਮ ਹੀ ਲੱਗਦਾ ਜੀ ਥੋੜ੍ਹਾ ਜਿਹਾ ਆਉਂਦੇ ਨੂੰ, ਫਿਰ ਉਹਨਾਂ ਦੇ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਸੱਤ ਗੱਡੀਆਂ ਉਹਨਾਂ ਦੀਆਂ ਜੀ ਪਾਣੀ ਦੀਆਂ ਲੱਗੀਆਂ ਨੇ। ਮੈਂ ਮਾਨ ਸਰਕਾਰ ਨੂੰ, ਮੌਜੂਦਾ ਐਮ ਐਲ ਏ ਨਰਿੰਦਰ ਕੌਰ ਭਰਾਜ ਨੂੰ ਬੇਨਤੀ ਕਰਦੀ ਹਾਂ ਵੀ ਜੋ ਵੀ ਮੇਰਾ ਨੁਕਸਾਨ ਹੋਇਆ ਤੇਰ੍ਹਾਂ ਚੌਦਾਂ ਲੱਖ ਦਾ, ਮੈਂ ਬੇਨਤੀ ਕਰਦੀ ਹਾਂ, ਮੈਂ ਬਹੁਤ ਹੀ, ਮੇਰੇ ਬੱਚੇ ਵੀ ਗਰੀਬ ਨੇ, ਇੰਨੇ ਅਸੀਂ ਕੋਈ ਤਗੜੇ ਹੈ ਨਹੀਂ, ਬੱਚਿਆਂ ਨੂੰ ਮਾੜਾ ਮੋਟਾ ਅਸੀਂ ਵੀ ਕਾਰੋਬਾਰ ਚਲਾਇਆ ਤੀ ਲੈ ਦੇ ਕੇ ਜੀ, ਤੇ ਸਾਨੂੰ ਬੇਨਤੀ ਕਰਦੇ ਹਾਂ ਵੀ ਸਾਨੂੰ ਥੋੜ੍ਹਾ ਜਿਹਾ ਸਹਾਇਤਾ ਦਿੱਤੀ ਜਾਵੇ ਜੀ।
ਆਪਣਾ ਨਾਮ ਜੀ?
ਮੇਰਾ ਨਾਮ ਸੰਜੀਵ ਕੁਮਾਰ, ਐਮ ਸੀ ਭਵਾਨੀਗੜ੍ਹ।
ਕੀ ਗੱਲ ਹੋਈ?
ਰਾਤ ਤਕਰੀਬਨ ਜੀ ਸਾਢੇ ਨੌ ਕੁ ਵਜੇ ਦੀ ਮੈਨੂੰ ਵੀ ਫੋਨ ਆਇਆ ਸੀਗਾ, ਉਰੋਂ ਗਿਆ, ਕਹਿੰਦੇ ਵੀ ਆਪਣੇ ਵਿੱਦਿਆ ਦੇਵੀ ਐਮ ਸੀ ਦੇ ਬੇਟੇ ਨੇ ਜੋ ਭਵਾਨੀਗੜ੍ਹ ਨਵੇਂ ਬੱਸ ਸਟੈਂਡ ਕੋਲ ਕਬਾੜ ਦੀ ਦੁਕਾਨ ਕੀਤੀ ਹੈ ਕਿ ਉਹਨੂੰ ਅੱਗ ਲੱਗ ਗਈ ਹੈ। ਚਲੋ ਅੱਗ ਦਾ ਕਾਰਨਾਂ ਦਾ ਸਾਨੂੰ ਪਤਾ ਨਹੀਂ ਲੱਗਿਆ। ਚਲੋ ਅਸੀਂ ਮੌਕੇ 'ਤੇ ਪਹੁੰਚੇ, ਚਲੋ ਐਮ ਸੀ ਸਾਹਿਬ ਨੇ ਵੀ ਕੋਸ਼ਿਸ਼ ਕੀਤੀ, ਅਸੀਂ ਵੀ ਕੀਤੀ, ਪ੍ਰਧਾਨ ਜੀ ਨੇ ਵੀ ਫੋਨ ਫੋਨ ਕਰਕੇ ਚਲੋ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ 'ਤੇ ਪਹੁੰਚੀਆਂ। ਬਾਕੀ ਨੁਕਸਾਨ ਇਹਨਾਂ ਦਾ ਕਾਫੀ ਹੋਇਆ ਅਤੇ ਸਾਡੀ ਵੀ ਇਹੀ ਬੇਨਤੀ ਹੈ ਸਰਕਾਰ ਨੂੰ ਕਿ ਜੋ ਇਹਨਾਂ ਦਾ ਨੁਕਸਾਨ ਹੋਇਆ ਅਤੇ ਕਿਰਪਾ ਕਰਕੇ ਇਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ।